ਅੱਜ ਤੜਕੇ ਅੰਬਾਲਾ ਲੁਧਿਆਣਾ ਰੇਲ ਸੈਕਸ਼ਨ ਤੇ ਸਰਹੰਦ ਲਾਗੇ ਨਿਊ ਸਰਹਿੰਦ ਰੇਲਵੇ ਸਟੇਸ਼ਨ ਵਿਖੇ ਦੋ ਮਾਲ ਗੱਡੀਆਂ ਦੇ ਹਾਦਸੇ ਦੀ ਚਪੇਟ ਵਿੱਚ ਆਉਣ ਤੋਂ ਬਾਅਦ ਅੰਮ੍ਰਿਤਸਰ ਤੋਂ ਜਾ ਰਹੀ ਇੱਕ ਸਪੈਸ਼ਲ ਪੈਸੇਂਜਰ ਟ੍ਰੇਨ ਹਾਦਸੇ ਦਾ ਸ਼ਿਕਾਰ ਹੋ ਗਈ, ਪਰ ਰੱਬ ਦੀ ਮਿਹਰ ਸਦਕਾ ਯਾਤਰੀਆਂ ਨੂੰ ਕਿਸੇ ਤਰ੍ਹਾਂ ਦਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੋਣੋਂ ਬਚ ਗਿਆ। ਸਿਰਫ ਇੱਕ ਇੰਜਣ ਚਾਲਕ ਨੂੰ ਕੁਝ ਚੋਟਾਂ ਆਈਆਂ, ਪਰੰਤੂ ਮੁੱਢਲੀ ਸਹਾਇਤਾ ਮਗਰੋਂ ਉਹ ਵੀ ਡਿਊਟੀ ਤੇ ਵਾਪਸ ਆ ਗਿਆ। ਇਸ ਹਾਦਸੇ ਮਗਰੋਂ ਸਰਹੰਦ, ਮੰਡੀ ਗੋਬਿੰਦਗੜ੍ਹ, ਖੰਨਾ ਰੇਲਵੇ ਸਟੇਸ਼ਨਾਂ ਤੇ ਪਿੱਛੋਂ ਆ ਰਹੀਆਂ ਗੱਡੀਆਂ ਰੋਕ ਲਈਆਂ ਗਈਆਂ। ਗੋਬਿੰਦਗੜ੍ਹ ਵਿਖੇ ਅੰਮ੍ਰਿਤਸਰ ਵਿਸ਼ਾਖਾਪਟਨਮ ਰੇਲ ਗੱਡੀ ਕਈ ਘੰਟੇ ਰੁਕੀ ਰਹੀ, ਜਿੱਥੇ ਆਸ-ਪਾਸ ਦੇ ਲੋਕਾਂ ਨੇ ਪਹਿਲਾਂ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ। ਤੁਰੰਤ ਮਗਰੋਂ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੋਂ ਲੰਗਰ ਅਤੇ ਚਾਹ ਆਦਿ ਪੁੱਜ ਗਈ। ਇਸੇ ਦੌਰਾਨ ਸ਼ਹਿਰ ਵਿੱਚੋਂ ਵੀ ਯਾਤਰੀਆਂ ਦੀ ਸੇਵਾ ਵਿੱਚ ਸਹਿਯੋਗ ਮਿਲਣ ਲੱਗਿਆ। ਦੂਜੇ ਰਾਜਾਂ ਵਿੱਚ ਜਾ ਰਹੇ ਯਾਤਰੀ ਪੰਜਾਬੀਆਂ ਦੀ ਸੇਵਾ ਤੋਂ ਬਹੁਤ ਪ੍ਰਭਾਵਿਤ ਹੋਏ। ਉੱਤਰ ਪ੍ਰਦੇਸ਼ ਦੇ ਇੱਕ ਯਾਤਰੀ ਨੇ ਇਸ ਮੌਕੇ ਤੇ ਬੋਲਦਿਆਂ ਹੋਏ ਆਪਣੇ ਜਜ਼ਬਾਤਾਂ ਦਾ ਇਹਨਾਂ ਸ਼ਬਦਾਂ ਦੇ ਵਿੱਚ ਪ੍ਰਗਟਾਵਾ ਕੀਤਾ।
आप लोगों का व्यवस्था बहुत अच्छा बना हुआ है यहाँ पे। आप लोग सेवा कर रहे हैं मानव का, इसलिए हमको भी लगा कुछ हम सहयोग आप लोग को भी कर दें। जहाँ तक ऊपर वाला हम लोग को दिए हैं, वो हम कुछ सहयोग करने के लिए आप लोग को।
ਉੜੀਸਾ ਵਾਪਸ ਜਾ ਰਹੀਆਂ ਕੁਝ ਖਿਡਾਰੀ ਬੱਚੀਆਂ ਦਾ ਅਨੁਭਵ ਇਸ ਤਰ੍ਹਾਂ ਦਾ ਸੀ।
यहाँ पे जो हमारा ट्रेन है, थोड़ी आगे में वो ट्रेन एक्सीडेंट हो गया है। यहाँ के जो लोग हैं, बहुत अच्छे लोग हैं, मदद कर रहे हैं लोगों की, खाने के लिए चीज़ दे रहे हैं, जैसे कि फल फूल जो ये दे रहे हैं। बहुत लोग आके यहाँ से ले रहे हैं। हमारा टीम है, हम भी आके यहाँ से ले रहे हैं। कुछ लग रहा है और हम इंतज़ार कर रहे हैं कभी ट्रेन जाएगी यहाँ से।
ਜਗਨਨਾਥਪੁਰੀ ਤੋਂ ਆਈਆਂ ਇਹ ਖਿਡਾਰੀ ਬੱਚੀਆਂ ਇਸ ਹੱਦ ਤੱਕ ਪ੍ਰਭਾਵਿਤ ਹੋਈਆਂ ਕਿ ਉਹਨਾਂ ਦੀ ਕੋਚ ਮੈਡਮ ਸੁਧਾ ਨੇ ਸੇਵਾ ਕਰ ਰਹੇ ਸੇਵਾਦਾਰਾਂ ਦਾ ਸਨਮਾਨ ਕਰਦਿਆਂ ਉਹਨਾਂ ਨੂੰ ਜਗਨਨਾਥਪੁਰੀ ਵੱਲੋਂ ਪ੍ਰਸ਼ਾਦ ਭੇਂਟ ਕੀਤਾ।
ਬੋਲੇ ਸੋ ਨਿਹਾਲ।
ਜਦ ਸਾਨੂੰ ਸਵੇਰੇ ਪਤਾ ਲੱਗਿਆ ਵੀ ਗੱਡੀ ਦਾ ਐਕਸੀਡੈਂਟ ਹੋ ਗਿਆ ਤੇ ਉਰੇ ਸਟੇਸ਼ਨ ਤੇ ਗੱਡੀ ਖੜੀ ਹੈ, ਅਸੀਂ ਸਾਰੇ ਬੰਦੇ ਇਕੱਠੇ ਹੋ ਕੇ ਉਰੇ ਆ ਗਏ ਜੀ। ਉਰੇ ਆ ਕੇ ਪਤਾ ਲੱਗਿਆ ਵੀ ਸੇਵਾ ਕਿਵੇਂ ਕਰਨੀ ਹੈ। ਕੋਈ ਬ੍ਰੈਡ ਲੈ ਕੇ ਆਇਆ, ਕੋਈ ਚਾਹ ਲੈ ਕੇ ਆਇਆ, ਗੁਰਦੁਆਰਾ ਸਾਹਿਬ ਤੋਂ ਪ੍ਰਸ਼ਾਦੇ ਆਏ, ਸਾਰਿਆਂ ਨੇ ਛਕੇ, ਸਾਰਿਆਂ ਨੇ ਚਾਹ ਪੀਤੀ ਤੇ ਬਹੁਤ ਬਹੁਤ ਧੰਨਵਾਦ ਕੀਤਾ ਸਾਰੇ ਗੋਬਿੰਦਗੜ੍ਹ ਸੰਗਤ ਦਾ।
ਪੰਜਾਬੀਆਂ ਦਾ ਮਾਣ ਵਧਾਇਆ ਉਹਨਾਂ ਨੇ। ਉਹ ਕਹਿੰਦੇ ਜੋ ਪੰਜਾਬੀ ਸੇਵਾ ਕਰ ਸਕਦੇ ਨੇ, ਕੋਈ ਨਹੀਂ ਕਰ ਸਕਦਾ।